ਉਹਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਸ਼ੋਅ ਪੂਰਾ ਪੈਕ ਕਰ ਦਿੱਤਾ ਸੀ ਲੁਧਿਆਣੇ ਵਾਲਿਆਂ ਨੇ। ਔਰ ਉਮੀਦ ਆ ਵੀ ਇੱਥੋਂ ਲੋਕਾਂ ਨੂੰ, ਸਾਡੇ ਮੈਂਬਰਸ ਨੂੰ ਬਹੁਤ ਜ਼ਿਆਦਾ ਬਿਜ਼ਨਸ ਜਨਰੇਟ ਹੋਏਗਾ।
ਸਰ, ਅ, ਤੁਸੀਂ ਲਗਾਤਾਰ ਇੰਡਸਟਰੀ ਪ੍ਰਗਤੀ ਮੈਦਾਨ ਦਿੱਲੀ ਜਾਂਦੀ ਹੈ ਐਗਜੀਬਿਸ਼ਨ ਨਾਲ ਲਈ ਲਗਾਤਾਰ ਮੰਗ ਕਰ ਰਹੇ ਹੋ, ਲੁਧਿਆਣੇ ਵੀ ਹੋਣੀ ਚਾਹੀਦੀ ਐਗਜੀਬਿਸ਼ਨ ਸੈਂਟਰ, ਗੱਲਬਾਤ ਹੋਈ ਕੋਈ?
ਸਰ, ਲੁਧਿਆਣਾ ਜੋ ਮਨਪ੍ਰੀਤ ਬਾਦਲ ਜੀ ਜਦੋਂ ਕਿਸੇ ਟਾਈਮ ਇੱਥੇ ਆਏ ਸੀ ਫਾਈਨੈਂਸ ਮਿਨਿਸਟਰ ਦੇ ਤੌਰ ਤੇ, ਉਦੋਂ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਲੁਧਿਆਣਾ ਨੂੰ ਐਗਜ਼ੀਬਿਸ਼ਨ ਸੈਂਟਰ ਦਿਓ, ਤੇ ਉਹਨਾਂ ਨੇ ਮੋਤੀ ਨਗਰ ਦੇ ਕੋਲ ਪਹਿਲਾਂ ਬੋਰਡ ਵੀ ਲਾਇਆ ਸੀ ਥੋੜ੍ਹੀ ਦੇਰ ਵਾਸਤੇ ਕਿ ਇੱਥੇ ਐਗਜ਼ੀਬਿਸ਼ਨ ਸੈਂਟਰ ਬਣੇਗਾ, ਪਰ ਬਾਅਦ ਵਿੱਚ ਉੱਥੇ ਕੁਝ ਹੋਰ ਹੀ ਬਣ ਗਿਆ।
ਹੂੰ
ਤੇ ਉਹ ਅੱਜ ਤੱਕ ਤਾਂ ਦੇਖੋ ਲੁਧਿਆਣੇ ਨਾਲ ਧੱਕਾ ਹੀ ਹੋ ਰਿਹਾ ਤੱਕ ਆਪਣਾ ਐਗਜ਼ੀਬਿਸ਼ਨ ਸੈਂਟਰ ਨਹੀਂ ਮਿਲਿਆ ਜੋ ਗਵਰਨਮੈਂਟ ਵੱਲੋਂ ਮਿਲਣਾ ਚਾਹੀਦਾ।
ਹੂੰ
ਤਾਂ ਇੱਕ ਵੱਡਾ ਐਗਜ਼ੀਬਿਸ਼ਨ ਸੈਂਟਰ ਚਾਹੀਦਾ, ਕਿਉਂਕਿ ਅਸੀਂ ਗੁਜਰਾਤ ਜਾਂਦੇ ਹਾਂ ਜਾਂ ਬੈਂਗਲੌਰ ਜਾਂਦੇ ਹਾਂ, ਉਹਦੇ ਬਹੁਤ ਅੱਛੇ ਅੱਛੇ ਵੱਡੇ ਵੱਡੇ ਐਗਜ਼ੀਬਿਸ਼ਨ ਸੈਂਟਰਸ ਬਣ ਚੁੱਕੇ ਨੇ। ਇੱਥੇ ਲੈ ਕੇ ਅਸੀਂ ਪਿੱਛੇ ਹਾਂ ਇਸ ਟਾਈਮ ਇਸ ਚੀਜ਼ ਦੇ ਵਿੱਚ।
ਮਤਲਬ ਰਾਹਤ ਮਿਲ ਰਹੀ ਇੰਡਸਟਰੀ ਨੂੰ ਇਸ ਟਾਈਮ ਕਿ ਨਹੀਂ ਹਰ ਚੀਜ਼ ਦੀ? ਜਿਵੇਂ ਕਿ ਤੁਸੀਂ ਮੰਗਦੇ ਹੋ ਸਬਸਿਡੀ ਹੋਣੀ ਚਾਹੀਦੀ, ਕੁਛ ਹੋਣਾ ਚਾਹੀਦਾ, ਸਰਕਾਰ ਤੁਹਾਡੀ ਗੱਲ ਸੁਣ ਰਹੀ ਹੈ?
ਹਾਂ, ਦੇਖੋ, ਸਬਸਿਡੀ ਜਿਹੜੀਆਂ ਐਗਜ਼ੀਬਿਸ਼ਨ ਨੂੰ ਕੇਂਦਰ ਸਰਕਾਰ ਵੱਲੋਂ ਮਿਲ ਰਹੀਆਂ, ਲੋਕਲ ਸਟੇਟ ਗਵਰਨਮੈਂਟ ਵੱਲੋਂ ਹੁਣ ਜਿਵੇਂ ਅੱਜ ਮੈਨੂੰ ਪਤਾ ਚੱਲਿਆ ਵੀ ਬਿਜਲੀ ਦਾ ਵੀ ਕੁਛ ਰੇਟ ਵਧਾ ਦਿੱਤਾ ਇਹਨਾਂ ਨੇ, ਤੇ ਬਿਜਲੀ ਪਹਿਲਾਂ ਹੀ ਇੰਡਸਟਰੀ ਨੇ ਚੱਕਦੇ ਆ ਰਹੇ ਆ ਵੀ ਪੰਜ ਰੁਪਏ ਯੂਨਿਟ ਰੇਟ ਹੋਣਾ ਚਾਹੀਦਾ ਇੰਡਸਟਰੀ ਨੂੰ। ਸੋ ਇਹ ਇੰਡਸਟਰੀ ਨੂੰ ਜੇ ਤੁਸੀਂ ਦੇਖੋ, ਪੰਜਾਬ ਕੋਲ ਆਪਣਾ ਕੋਈ ਐਸੈਟ ਨਹੀਂ ਹੈ, ਨਾ ਕੋਈ ਕੋਸ਼। ਇੰਡਸਟਰੀ ਨੂੰ ਜੇ ਪ੍ਰਫੁੱਲਿਤ ਕਰਨਾ ਆ ਤਾਂ ਤੁਹਾਨੂੰ ਇੱਥੇ ਰੇਟ ਬਿਜਲੀ ਦੇ ਘਟਾਉਣੇ ਪੈਣਗੇ, ਕਿਉਂਕਿ ਇੰਡਸਟਰੀ ਤਾਂ ਹੀ ਪ੍ਰਫੁੱਲਿਤ ਹੋਏਗੀ ਜੇ ਬਿਜਲੀ ਦਾ ਰੇਟ ਘੱਟ ਹੋਏਗਾ। ਅਦਰਵਾਈਜ਼ ਜਿਹੜੀ ਇੰਡਸਟਰੀ ਆ ਹੁਣ ਨਾਲ ਦੇ ਹਿਮਾਚਲ ਉਧਰ ਉਹ ਐਸ ਈ ਜ਼ੈਡ ਕਈ ਏਰੀਏ ਹੈਗੇ ਨੇ, ਉਧਰ ਨੂੰ ਸ਼ਿਫਟ ਹੋਈ ਜਾ ਰਹੇ ਨੇ, ਜਿਹੜਾ ਕਿ ਲੁਧਿਆਣੇ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਲੁਧਿਆਣੇ ਨੂੰ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ ਜੀ।
Thank you. Ki motive ਕੀ ਹੈ?
Ludhiana machine tool manufacture association ਜਿਹੜੀ ਇੱਕ ਐਸੋਸੀਏਸ਼ਨ ਹੈ, ਸਰ ਅਮਰਜੀਤ ਸਿੰਘ ਸਾਗਰ, ਉਹਨਾਂ ਨੂੰ ਅੱਜ ਐਜ਼ ਏ ਵੱਲੋਂ ਇਨਵਾਈਟ ਕੀਤਾ ਗਿਆ ਸੀਗਾ। ਤੇ ਐਂਟਰਪ੍ਰੈਨਿਓਰਸ ਨਾਲ ਜਦੋਂ ਅਸੀਂ ਇੰਟਰੈਕਸ਼ਨ ਕਰਦੇ ਹਾਂ ਤੇ ਅਸੀਂ ਇਹਨਾਂ ਦੀ ਡਿਵੈਲਪ, ਇਹਨਾਂ ਦੀ ਗਰੋਥ ਤੇ ਇਨਵੈਸਟ ਪੰਜਾਬ ਤੇ Department of Industries and Commerce ਦੇ ਜੋ ਵੀ ਹੈਂਡ ਹੋਲਡਿੰਗ ਸਪੋਰਟਸ ਹੈਗੀ ਹੈ, ਜਦੋਂ ਇੰਨੇ ਐਂਟਰਪ੍ਰੈਨਿਓਰ ਆਏ ਹੋਣ, ਇਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਗਰੁੱਪ ਨੇ ਆ ਕਿ ਕਿਸ ਤਰ੍ਹਾਂ ਅਸੀਂ ਰੈਗੂਲੇਟਰੀ ਕਲੀਅਰੈਂਸ ਔਨ ਮਤਲਬ ਕਹਿ ਲਓ ਕਿ ਇੱਕ ਮਾਊਸ ਕਲਿੱਕ ਦੇ ਉੱਤੇ ਅਸੀਂ ਦੇ ਰਹੇ ਹਾਂ, ਇਨਸੈਂਟਿਵਸ ਦੇ ਰਹੇ ਹਾਂ, ਇੰਡੀਵਿਜੂਅਲ ਦੇ ਰਹੇ ਹਾਂ, ਕਲਸਟਰ ਦੇ ਰੂਪ ਦੇ ਰਹੇ। ਅਸੀਂ ਇੱਕ ਇੰਟਰੈਕਸ਼ਨ ਸੈਸ਼ਨ, ਇੱਕ ਡਿਸੈਮੀਨੇਸ਼ਨ ਸੈਸ਼ਨ ਜਿਹੜਾ ਇਹਨਾਂ ਦੇ ਥਰੂ ਲੁਧਿਆਣਾ ਮਸ਼ੀਨ ਟੂਲ ਗੁਰਜੀਤ ਜੀ ਦੇ ਥਰੂ, ਅਸਜੀਤ ਸਿੰਘ ਜੀ, ਸਾਰਿਆਂ ਨਾਲ ਅਸੀਂ ਇਹ ਜਿਹੜਾ ਇਹਨਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਤੋਂ ਅਸੀਂ ਐਂਟਰਪ੍ਰੈਨਿਓਰਸ ਨੂੰ ਦਿੱਤਾ, ਤੇ they are very excited. ਤੇ ਇਹਨਾਂ ਨੂੰ ਵੈਸੇ ਤਾਂ ਪਹਿਲਾਂ ਹੀ ਜਾਣਕਾਰ ਸੀ, ਜਿਹੜਾ ਮੋਟੀਵੇਟ ਹੋਇਆ। ਤੋਂ ਅਸੀਂ ਚਾਹੁੰਦੇ ਹਾਂ ਵੀ ਜਿਨ੍ਹਾਂ ਖਾਸ ਕਰਕੇ ਜਦੋਂ ਮੈਂ ਜਦੋਂ ਇੱਥੇ ਪੋਸਟਿੰਗ ਮੇਰੀ ਲੁਧਿਆਣੇ ਸੀ ਪਹਿਲਾਂ, ਉਦੋਂ ਮਸ਼ੀਨ ਟੂਲ ਕਲਸਟਰ ਇੱਕ ਆਇਆ ਸੀਗਾ ਸੌ ਹੁਣ ਮੈਂ ਇਹੀ ਕਰਦਾ, ਹੁਣ ਬਹੁਤ ਤੇਜ਼ ਹੋ ਚੁੱਕਾ ਹੈ। ਹੁਣ ਅਸੀਂ this a proper time to ਅਸੀਂ ਕਾਮਨ ਫੈਸਿਲਿਟੀ ਸੈਂਟਰ ਐਸਟੈਬਲਿਸ਼ ਕਰੀਏ।
ਤਾਂ ਕਿ ਟੈਕਸਟਾਈਲ ਇੰਡਸਟਰੀ ਵੀ ਮਸ਼ੀਨਰੀ ਬਾਹਰੋਂ ਇੰਪੋਰਟ ਹੋ ਰਹੀ ਹੈ। ਸੀ ਟੀ ਆਰ ਸਾਡੇ ਕੋਲ ਇੱਥੇ ਹੈਗਾ, ਇਹਨਾਂ ਕੋਲ ਟੈਕ- ਅ, ਜਿਹੜੇ ਹੈਗੇ ਆ ਇੰਨੇ ਚਾਰ ਸਾਢੇ ਚਾਰ ਸੌ ਤੋਂ ਮੇਰੇ ਕੋਲ ਜ਼ਿਆਦਾ ਯੂਨਿਟ ਤੁਹਾਡਾ। ਇਹਨਾਂ ਬਾਵਜੂਦ ਵੀ ਵੀ ਅਸੀਂ ਜੇਕਰ ਲੈਕ ਕਰ ਇਹਨੂੰ ਦੂਰ ਕਰਾਂਗੇ। ਸੋ ਇਹਨਾਂ ਵੱਲੋਂ ਇਹੀ ਕਮਿਟਮੈਂਟ ਹੋਈ ਹੈ ਵੀ ਅਸੀਂ ਇਹਨੂੰ ਫਾਇਦਾ ਉਠਾਵਾਂਗੇ।
ठीक सर, आज मीटिंग थी, उन्होंने ये एग्जीबिशन लग रही है, इसके बारे में सर बातचीत हुई है, क्या कहना चाहिए?
एमटेक्स नॉर्थ इंडिया का सबसे बड़ा एग्जीबिशन है, जो कि मशीन टूल में डील करते हैं। ये प्रगति छब्बीस से उनतीस जुलाई प्रगति मैदान में हो रहा है। तो लुधियाना के जितने भी मैन्युफैक्चरर्स हैं, जो भी मशीन टूल से बिलोंग करते हैं, इन सबको हम लोग विजिटर करना चाहते हैं।
और वहाँ पे कैसे अरेंजमेंट्स होते हैं, जैसे यहाँ से विजिटर जाते हैं या नेशनल लेवल से विजिटर आते हैं, कैसे अरेंजमेंट्स होते हैं?
वहाँ पे इंटरनेशनल पार्टिसिपेंट हमारे, वो इंटरनेशनल पार्टिसिपेंट्स है, चार सौ प्लस एग्जिबिटर्स हैं। सो हम यहाँ पे आए हैं ये बोलने की ज़्यादा से ज़्यादा लोग यहाँ से, लुधियाना से, क्योंकि मेन हब है मशीन, तो लुधियाना से ज़्यादा से ज़्यादा लोग विज़िट करने आए हैं एमटेक्स।
जी।
हमारा ऑलरेडी शो सोल्ड आउट है।
पिछले साल से अब अब की बार क्या उम्मीद क्या है?
पिछले साल से अभी वो बढ़ गया है, फोर्टी थाउजेंड स्क्वायर मीटर जैसे बताया, शो साइज़ बढ़ गया है। एग्जिबिटर्स इतने ज़्यादा इन्वॉल्व हैं, already four four hundred plus exhibitors हैं, विजिटर यहाँ पे एक्सपेक्टेड हैं, तो शो ऑलरेडी हमारा सोल्ड आउट है। यही एक नई अपने आप में बहुत बड़ी बात है।
रिपीट कर दीजिए, डेट कब है, कितनी तारीख को?
सो ये एग्जीबिशन छब्बीस से उनतीस जुलाई प्रगति मैदान न्यू दिल्ली में होने जा रही है।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ।
ਤੇ ਸਰ, ਕੀ ਕਹੋਗੇ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ?
ਅੱਜ ਦੀ ਮੀਟਿੰਗ ਜਿਹੜੀ ਹੈ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਹੋਈ। ਇਹਦੇ ਵਿੱਚ ਇਹ ਹੈ ਵੀ ਐਮਟੈਕਸ ਜਿਹੜੀ ਹੈ ਕੰਪਨੀ ਹੈ, ਇਹ ਬਹੁਤ ਹੀ ਰਿਪਿਊਟਡ ਕੰਪਨੀ ਹੈ ਇੰਡੀਆ ਦੀ ਅਤੇ ਇਹ ਬਾਹਰ ਵੀ ਐਗਜ਼ੀਬਿਸ਼ਨ ਆਪਣੀ ਲਗਵਾਉਂਦੇ ਨੇ, ਜਿਵੇਂ ਥਾਈਲੈਂਡ ਦੇ ਹੋਰ ਦੂਸਰੇ ਕੰਟਰੀਜ਼ ਦੇ। ਇਹਦੇ ਵਿੱਚ ਇਹ ਹੈ ਵੀ ਨਵੀਂ ਨਵੀਂ ਟੈਕਨੋਲੋਜੀ ਲੈ ਕੇ ਆਉਣਗੇ ਅਤੇ ਹੁਣ ਜਿਹੜੀ ਇਹ ਦਿੱਲੀ ਲੱਗ ਰਹੀ ਹੈ ਇਹਨਾਂ ਦੀ ਐਗਜ਼ੀਬਿਸ਼ਨ, ਉਹਦੇ ਵਿੱਚ ਦੇਖੋ ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਕੁਛ ਪਾਰਟੀਸਪੈਂਟ ਰਹਿ ਗਏ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਸੀ, ਪਰ ਇਹਨਾਂ ਕੋਲ ਜਗ੍ਹਾ ਹੀ ਨਹੀਂ ਹੈਗੀ ਦੇਣ ਨੂੰ, ਮਤਲਬ ਇੰਨੀ ਜ਼ਿਆਦਾ ਡਿਮਾਂਡ ਵੱਧ ਗਈ ਹੈ।
ਹੂੰ
ਅਤੇ ਬਹੁਤ ਅੱਛੀ ਕੰਪਨੀ ਹੈ ਅਤੇ ਨੈਕਸਟ ਟਾਈਮ ਮੈਂ ਆਪਣੇ ਮੈਂਬਰਸ ਨੂੰ ਕਿਹਾ ਹੋਇਆ ਵੀ ਤੁਸੀਂ ਜ਼ਰੂਰ ਕੋਸ਼ਿਸ਼ ਕਰਕੇ ਪਾਰਟੀਸਪੇਟ ਕਰੋ ਇਹਨਾਂ ਦੀ।
ਸਰ, ਕਿੰਨੇ ਕੁ ਜਿਹੜੇ ਉੱਥੇ ਸਟਾਲ ਲੱਗ ਰਹੇ ਆ ਜੀ?
ਆਹ ਜਿਹੜੇ ਜਿੱਥੇ ਆ ਸਟਾਲ ਲੱਗ ਰਹੇ ਆ, ਉਹ ਤੁਸੀਂ ਸਟਾਲ ਜ਼ਰੂਰ ਲਾਓ, ਉੱਥੇ ਪਾਰਟੀਸਪੇਟ ਕਰੋ।
ਹਾਂਜੀ,
ਇੰਟਰਨੈਸ਼ਨਲ ਲੈਵਲ ਤੋਂ ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਉਂਦੀਆਂ, ਇੱਕ ਦੂਸਰੇ ਨੂੰ ਵੇਖ ਕੇ ਹੀ ਬੰਦਾ ਬਹੁਤ ਕੁਝ ਸਿੱਖਦਾ ਅਤੇ ਬਹੁਤ ਵਧੀਆ ਇਹ ਉਪਰਾਲਾ ਹੈ ਅਤੇ ਅਸੀਂ ਇਕੱਠੇ ਹੋ ਕੇ ਕੀਤਾ ਅਤੇ ਮਹਾਰਾਜ ਕਰੇ ਨੈਕਸਟ ਟਾਈਮ ਸਾਡੀ ਹੋਰ ਵੱਧ ਚੜ੍ਹ ਕੇ ਪਾਰਟੀਸਪੇਸ਼ਨ ਹੋਏਗੀ।
ਠੀਕ ਹੈ, ਠੀਕ ਠੀਕ ਹੈ।
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ। I'm General Secretary of L M T M A Association Ludhiana.
ਜੀ।
ਤੇ ਅੱਜ ਅਸੀਂ ਇੱਥੇ ਅ, ਇੱਕ ਮੀਟਿੰਗ ਜਿਹੜੀ ਐਮਟੈਕਸ ਵੱਲੋਂ ਇਹ ਆਰਗੇਨਾਈਜ਼ ਕੀਤੀ ਗਈ ਆ। ਇਹ ਜਿਹੜੇ ਐਮਟੈਕਸ ਦੇਸ਼ਾਂ ਦੇ ਵਿੱਚ ਤਾਂ ਐਗਜ਼ੀਬਿਸ਼ਨਾਂ ਲਗਾਉਂਦੇ ਹੀ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਐਗਜ਼ੀਬਿਸ਼ਨਾਂ ਆਰਗੇਨਾਈਜ਼ ਕਰਦੇ ਨੇ, ਤੇ ਅਸੀਂ ਉਹਨਾਂ ਨੂੰ ਇਹ ਵ- ਵੱਧ ਕੇ ਹਿੱਸਾ ਲੈਣ ਲਈ ਇਹਦੇ ਇਹ- ਇਹ- ਇਹ ਸ਼ੋਅ ਦੇ ਵਿੱਚ ਕਿਹਾ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ, ਤਾਂ ਕਿ ਜਿਹੜੇ ਉਹ ਪ੍ਰੋਡਕਟਸ ਬਣਾਉਂਦੇ ਨੇ, ਉਹਨਾਂ ਦੀ ਵਰਲਡ ਲੈਵਲ ਦੇ ਉੱਤੇ ਪ੍ਰਮੋਸ਼ਨ ਕੀਤੀ ਜਾਵੇ।
ਠੀਕ ਹੈ। ਮੀਟਿੰਗ ਰੱਖੀ ਗਈ ਆ ਸਰ, ਕੀ ਹੈਗਾ ਜੀ ਇਹ ਦੱਸੋ।
ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਇਹ ਸਾਡੇ ਐਮਟੈਕਸ ਐਗਜ਼ੀਬਿਸ਼ਨ ਜੋ ਦਿੱਲੀ ਪ੍ਰਗਤੀ ਮੈਦਾਨ ਛੱਬੀ ਤੋਂ ਉਨੱਤੀ ਜੁਲਾਈ ਇਹ ਆਰਗੇਨਾਈਜ਼ ਕਰ ਰਹੀ ਹੈ ਰੀਡ ਐਂਡ ਟ੍ਰਿਓਨ। ਇਹ ਐਗਜ਼ੀਬਿਸ਼ਨ ਬੜੇ ਮੈਸਿਵ ਲੈਵਲ ਤੇ ਹੋ ਰਹੀ ਹੈ ਔਰ ਇਸ ਐਗਜ਼ੀਬਿਸ਼ਨ ਦੇ ਵਿੱਚ ਮਸ਼ੀਨ ਟੂਲ ਇੰਡਸਟਰੀ, ਜੋ ਕਿ ਲੁਧਿਆਣਾ ਦੀ ਆ, ਉਹਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਸ਼ੋਅ ਪੂਰਾ ਪੈਕ ਕਰ ਦਿੱਤਾ ਸੀ ਲੁਧਿਆਣੇ ਵਾਲਿਆਂ ਨੇ, ਔਰ ਉਮੀਦ ਆ ਵੀ ਇੱਥੋਂ ਲੋਕਾਂ ਨੂੰ, ਸਾਡੇ ਮੈਂਬਰਸ ਨੂੰ ਬਹੁਤ ਜ਼ਿਆਦਾ ਬਿਜ਼ਨਸ ਜਨਰੇਟ ਹੋਏਗਾ।
ਸਰ, ਅ, ਤੁਸੀਂ ਲਗਾਤਾਰ ਇੰਡਸਟਰੀ ਪ੍ਰਗਤੀ ਮੈਦਾਨ ਦਿੱਲੀ ਜਾਂਦੀ ਹੈ ਐਗਜੀਬਿਸ਼ਨ ਲਾਉਣ ਲਈ, ਲਗਾਤਾਰ ਮੰਗ ਕਰ ਰਹੇ ਹੋ ਲੁਧਿਆਣੇ ਵੀ ਹੋਣੀ ਚਾਹੀਦੀ ਐਗਜੀਬਿਸ਼ਨ ਸੈਂਟਰ, ਗੱਲਬਾਤ ਹੋਈ ਕੋਈ?
ਸਰ, ਲੁਧਿਆਣੇ ਦਾ ਜੋ ਪਹਿਲਾਂ ਮਨਪ੍ਰੀਤ ਬਾਦਲ ਜੀ ਜਦੋਂ ਕਿਸੇ ਟਾਈਮ ਇੱਥੇ ਆਏ ਸੀ ਫਾਈਨੈਂਸ ਮਿਨਿਸਟਰ ਦੇ ਤੌਰ ਤੇ, ਉਦੋਂ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਲੁਧਿਆਣਾ ਨੂੰ ਐਗਜ਼ੀਬਿਸ਼ਨ ਸੈਂਟਰ ਦਿਓ, ਤੇ ਮੇਰੇ ਉਹਨਾਂ ਨੇ ਮੋਤੀ ਨਗਰ ਦੇ ਨੇੜੇ ਇੱਕ ਏਰੀਏ ਦੇ ਕੋਲ ਪਹਿਲਾਂ ਬੋਰਡ ਵੀ ਲਾਇਆ ਸੀ ਥੋੜ੍ਹੀ ਦੇਰ ਵਾਸਤੇ ਕਿ ਇੱਥੇ ਐਗਜ਼ੀਬਿਸ਼ਨ ਸੈਂਟਰ ਬਣੇਗਾ, ਪਰ ਬਾਅਦ ਵਿੱਚ ਉੱਥੇ ਕੁਝ ਹੋਰ ਹੀ ਬਣ ਗਿਆ।
ਹੂੰ
ਤੇ ਉਹ ਅੱਜ ਤੱਕ ਤਾਂ ਦੇਖੋ ਲੁਧਿਆਣੇ ਨਾਲ ਧੱਕਾ ਹੀ ਹੋ ਰਿਹਾ, ਹਾਲੇ ਤੱਕ ਇਹਨਾਂ ਨੂੰ ਆਪਣਾ ਐਗਜ਼ੀਬਿਸ਼ਨ ਸੈਂਟਰ ਨਹੀਂ ਮਿਲਿਆ ਜੋ ਗਵਰਨਮੈਂਟ ਵੱਲੋਂ ਮਿਲਣਾ ਚਾਹੀਦਾ।
ਹੂੰ
ਤਾਂ ਇੱਕ ਵੱਡਾ ਐਗਜ਼ੀਬਿਸ਼ਨ ਸੈਂਟਰ ਚਾਹੀਦਾ, ਕਿਉਂਕਿ ਅਸੀਂ ਗੁਜਰਾਤ ਜਾਂਦੇ ਹਾਂ ਜਾਂ ਬੈਂਗਲੌਰ ਜਾਂਦੇ ਹਾਂ, ਉਹਦੇ ਬਹੁਤ ਅੱਛੇ ਅੱਛੇ ਵੱਡੇ ਵੱਡੇ ਐਗਜ਼ੀਬਿਸ਼ਨ ਸੈਂਟਰਸ ਬਣ ਚੁੱਕੇ ਨੇ। ਇੱਥੇ ਲੈਕ ਕਰ ਰਹੇ ਹਾਂ ਅਸੀਂ, ਬਹੁਤ ਪਿੱਛੇ ਹਾਂ ਇਸ ਟਾਈਮ ਇਸ ਚੀਜ਼ ਦੇ ਵਿੱਚ।
ਮਤਲਬ ਰਾਹਤ ਮਿਲ ਰਹੀ ਇੰਡਸਟਰੀ ਨੂੰ ਇਸ ਟਾਈਮ ਕਿ ਨਹੀਂ?
ਕਿਸ ਚੀਜ਼ ਦੀ ਰਾਹਤ ਹੈ?
ਹਰ ਚੀਜ਼ ਦੀ, ਜਿਵੇਂ ਕਿ ਤੁਸੀਂ ਮੰਗਦੇ ਹੋ ਸਬਸਿਡੀ ਹੋਣੀ ਚਾਹੀਦੀ, ਕੁਛ ਹੋਣਾ ਚਾਹੀਦਾ, ਸਰਕਾਰ ਤੁਹਾਡੀ ਗੱਲ ਸੁਣ ਰਹੀ ਹੈ?
ਹਾਂ, ਦੇਖੋ, ਸਬਸਿਡੀਜ਼ ਜਿਹੜੀਆਂ ਐਗਜ਼ੀਬਿਸ਼ਨਸ ਦੇ ਉੱਤੇ ਉਹ ਸਾਨੂੰ ਕੇਂਦਰ ਸਰਕਾਰ ਵੱਲੋਂ ਮਿਲ ਰਹੀਆਂ, ਲੋਕਲ ਸਟੇਟ ਗਵਰਨਮੈਂਟ ਵੱਲੋਂ ਹੁਣ ਜਿਵੇਂ ਅੱਜ ਮੈਨੂੰ ਪਤਾ ਚੱਲਿਆ ਵੀ ਬਿਜਲੀ ਦਾ ਵੀ ਕੁਛ ਰੇਟ ਵਧਾ ਦਿੱਤਾ ਇਹਨਾਂ ਨੇ, ਅਤੇ ਬਿਜਲੀ ਦਾ ਰੇਟ ਤਾਂ ਅਸੀਂ ਪਹਿਲਾਂ ਹੀ ਇੰਡਸਟਰੀ ਨੇ ਪੁਰਾਣੇ ਟਾਈਮ ਤੋਂ ਮੁੱਦਾ ਚੱਕਦੇ ਆ ਰਹੇ ਹਾਂ ਵੀ ਪੰਜ ਰੁਪਏ ਯੂਨਿਟ ਰੇਟ ਹੋਣਾ ਚਾਹੀਦਾ ਇੰਡਸਟਰੀ ਨੂੰ।
ਹੂੰ
ਸੋ ਇਹ ਇੰਡਸਟਰੀ ਨੂੰ ਜੇ ਤੁਸੀਂ ਦੇਖੋ, ਪੰਜਾਬ ਕੋਲੇ ਆਪਣਾ ਕੋਈ ਐਸੈਟ ਨਹੀਂ ਹੈ, ਨਾ ਕੋਈ ਕੋਲਾ ਆ, ਨਾ ਕੁਛ ਹੋਰ ਆ। ਇੰਡਸਟਰੀ ਨੂੰ ਜੇ ਪ੍ਰਫੁੱਲਿਤ ਕਰਨਾ ਆ ਤਾਂ ਤੁਹਾਨੂੰ ਇੱਥੇ ਰੇਟ ਬਿਜਲੀ ਦੇ ਘਟਾਉਣੇ ਪੈਣਗੇ, ਕਿਉਂਕਿ ਇੰਡਸਟਰੀ ਤਾਂ ਹੀ ਪ੍ਰਫੁੱਲਿਤ ਹੋਏਗੀ ਜੇ ਬਿਜਲੀ ਦਾ ਰੇਟ ਘੱਟ ਹੋਏਗਾ। ਅਦਰਵਾਈਜ਼ ਜਿਹੜੀ ਇੰਡਸਟਰੀ ਆ ਹੁਣ ਨਾਲ ਦੇ ਸੂਬੇ ਨੇ, ਜਿਵੇਂ ਕਿ ਹਿਮਾਚਲ, ਉੱਧਰ ਉਹ ਐਸ ਈ ਜ਼ੈਡ ਕਈ ਏਰੀਏ ਹੈਗੇ ਨੇ, ਉੱਧਰ ਨੂੰ ਸ਼ਿਫਟ ਹੋਈ ਜਾ ਰਹੇ ਨੇ, ਜਿਹੜਾ ਕਿ ਲੁਧਿਆਣੇ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਲੁਧਿਆਣੇ ਨੂੰ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ ਸਰ, thank.